ਡੰਗਰਾਂ ਦਾ ਮੰਦਾ ਹਾਲ ਆ।
ਤੇ ਡੰਗਰ ਇਸ ਟਾਈਮ ਤੁਹਾਡੇ ਫਿਰ ਤੁਸੀਂ ਕਿੱਥੇ?
ਡੰਗਰ ਕੋਈ ਭੈਣ ਭਰਾ ਆਇਆ, ਚਾਰਾ ਚੂਰਾ ਦੇ ਜਾਂਦਾ, ਕੋਈ ਤੂੜੀ ਦੇ ਜਾਂਦਾ। ਹੋਣਾ ਤਾਂ ਚਾਹੀਦਾ ਜੀ, ਪਿਛਲੀਆਂ ਸਰਕਾਰਾਂ ਡੰਗਰਾਂ ਦਾ ਵੀ ਪੈਸੇ ਦੇ ਦਿੰਦੀਆਂ ਸੀ ਟਾਇਮ ਨਾਲ, ਚਾਰਾ ਚੂਰਾ ਦੇ ਦਿੰਦੀਆਂ ਸੀ।
ਆਪਾਂ ਜ਼ਿਆਦਾਤਰ ਵੇਖਦੇ ਹਾਂ ਕਿ ਜਦੋਂ ਵੀ ਕਿਸੇ ਵੀ ਭਾਰਤ ਵਿੱਚ ਕਿਸੇ ਸਥਾਨ ਤੇ ਕੋਈ ਮਾੜੀ ਘਟਨਾ ਵਾਪਰਦੀ ਆ ਜਾਂ ਹੜ੍ਹ ਆਉਂਦੇ ਆ ਜਾਂ ਭੁਚਾਲ ਆ ਜਾਂਦੇ ਨੇ, ਤੇ ਪੰਜਾਬੀ ਹੀ ਪਹਿਲਾਂ ਸਭ ਤੋਂ ਮਦਦ ਲਈ ਜਾਂਦੇ ਹਨ। ਕਿ ਤੁਹਾਡੇ ਕੋਲ ਕੋਈ ਬਾਹਰ ਦੀ ਸਟੇਟ ਦਾ ਬੰਦਾ ਆਇਆ?
ਪ੍ਰਸ਼ਾਸਨ ਨੇ ਜੀ ਕੀ ਮਦਦ ਕਰਨੀ ਹੈ, ਕੋਈ ਅਜੇ ਤੱਕ ਆਣ ਕੇ ਪਹੁੰਚਿਆ ਨਹੀਂ, ਇੱਥੇ ਕੋਈ ਨਹੀਂ ਪਹੁੰਚਿਆ।
ਸਤਿ ਸ਼੍ਰੀ ਅਕਾਲ, ਮੈਂ ਹਰਜੀਤ ਸਿੰਘ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਦੇ ਏਰੀਏ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹੜ੍ਹਾਂ ਨੇ ਏਰੀਏ ਨੂੰ ਬਹੁਤ ਹੀ ਮਾੜੇ ਤਰ੍ਹਾਂ ਪ੍ਰਭਾਵ ਕੀਤਾ ਹੈ ਕਿ ਦੇਖੋ ਕਿ ਕਿਸਾਨਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਹਨ। ਇਸ ਟਾਈਮ ਇਹ ਸਾਡੇ ਨਾਲ ਜੁੜੇ ਨੇ ਹੜ੍ਹ ਪੀੜਤ ਲੋਕ, ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਦੱਸਿਓ ਕਿ ਇਹ ਜੋ ਪਾਣੀ ਆ, ਇਹ ਕਿੰਨੇ ਕੁ ਦਿਨਾਂ ਦਾ ਇੱਥੇ ਆ ਚੁੱਕਿਆ ਹੈ?
ਹਾਂਜੀ, ਇਹ ਜੀ 8 ਦਿਨ ਹੋ ਚੱਲੇ ਜੀ, ਇਹ ਬੰਨ ਟੁੱਟਾ ਜੀ ਬਿਆਸ ਦਰਿਆ ਦਾ ਜੀ।
ਤੇ ਤੁਹਾਨੂੰ ਬਿਲਕੁਲ ਨਹੀਂ ਪਤਾ ਲੱਗਿਆ ਸੀ ਜਦੋਂ ਪਾਣੀ ਇੱਕਦਮ ਇੰਨਾ ਚੜਿਆ ਕਿ ਪਾਣੀ ਹੌਲੀ ਹੌਲੀ ਆ ਰਿਹਾ ਸੀ?
ਹੌਲੀ, ਉਹ ਇੱਕਦਮ ਬੰਨ ਟੁੱਟ ਗਿਆ, ਬੰਨ ਡਬਾਨ ਉੱਥੇ ਲੱਗਾ ਸੀ।
ਕਿਹੜੀ ਸਾਈਡ ਤੋਂ ਬੰਨ ਟੁੱਟਿਆ ਜੀ ਇਹ?
ਬਿਆਸ ਦਰਿਆ ਦਾ ਟੁੱਟਾ ਜੀ।
ਬਿਆਸ ਦਰਿਆ ਦਾ ਟੁੱਟਿਆ, ਠੀਕ ਹੈ ਜੀ। ਤੇ ਬਾਪੂ ਜੀ, ਕਿੰਨਾ ਕੁ ਸਾਨੂੰ ਨੁਕਸਾਨ ਹੋ ਚੁੱਕਿਆ ਤੁਹਾਡਾ?
ਨੁਕਸਾਨ ਜੀ ਬਹੁਤ ਹੋ ਚੱਲਿਆ, ਕੋਠਿਆਂ ਦੀਆਂ ਟਾਇਲਾਂ ਤੋੜਾਂ ਪਾੜ ਗਈਆਂ, ਡੰਗਰਾਂ ਦਾ ਮੰਦਾ ਹਾਲ ਆ।
ਤੇ ਡੰਗਰ ਇਸ ਟਾਈਮ ਤੁਹਾਡੇ ਫਿਰ ਤੁਸੀਂ ਕਿੱਥੇ?
ਡੰਗਰ ਕੋਈ ਭੈਣ ਭਰਾ ਆਇਆ, ਚਾਰਾ ਚੂਰਾ ਦੇ ਜਾਂਦਾ, ਕੋਈ ਤੂੜੀ ਦੇ ਜਾਂਦਾ।
ਠੀਕ ਹੈ, ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਮਦਦ ਮਿਲੀ ਹੋਵੇ?
ਪ੍ਰਸ਼ਾਸਨ ਵੱਲੋਂ ਕੋਈ ਚੀਜ਼ ਨਹੀਂ ਆਈ, ਇੱਥੇ ਸੰਗਤਾਂ ਹੀ ਆਉਂਦੀਆਂ, ਦੇ ਜਾਂਦੀਆਂ ਜੋ।
ਕਿ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਸੀਐਮ ਮਾਨ ਨੇ ਕਿਹਾ ਸੀਗਾ ਕਿ ਇਹ ਇੱਕ ਕੁਦਰਤੀ ਆਫਤ ਆ ਤੇ ਇਹਨਾਂ ਤੋਂ ਬਚਿਆ ਨਹੀਂ ਜਾ ਸਕਦਾ ਸੀ।
ਹਾਂਜੀ,
ਕਿ ਤੁਹਾਡਾ ਕੀ ਕਹਿਣਾ ਕਿ ਇਹ ਚੀਜ਼ਾਂ ਲਈ ਸਭ ਤੋਂ ਪਹਿਲਾਂ ਸਰਕਾਰ ਨੂੰ ਤਿਆਰ ਹੋਣਾ ਚਾਹੀਦਾ ਕਿ ਆਪਾਂ ਬਚ ਸਕਦੇ ਸੀ?
ਹੋਣਾ ਤਾਂ ਚਾਹੀਦਾ ਜੀ, ਪਿਛਲੀਆਂ ਸਰਕਾਰਾਂ ਡੰਗਰਾਂ ਦਾ ਵੀ ਪੈਸੇ ਦੇ ਦਿੰਦੀਆਂ ਸੀ ਟਾਇਮ ਨਾਲ, ਚਾਰਾ ਚੂਰਾ ਦੇ ਦਿੰਦੀਆਂ ਸੀ।
ਇੱਕ ਸਾਲ ਪਹਿਲਾਂ ਪੰਜਾਬ ਵਿੱਚ ਹੜ੍ਹ ਆਇਆ, ਪਹਿਲਾਂ ਵੀ ਇਸ ਤਰ੍ਹਾਂ ਹੀ ਮਾਰ ਹੋਈ ਸੀ?
ਪਹਿਲਾਂ ਇਹਦੋਂ ਵੀ ਜ਼ਿਆਦਾ ਮਾਰ ਹੋਈ ਤੇ ਉਦੋਂ ਇਹਨਾਂ ਕੁਛ ਨਹੀਂ ਸਾਨੂੰ ਦਿੱਤਾ ਜੀ।
ਘਰ ਆਸੇ-ਪਾਸੇ ਦੇ ਲੋਕ ਦਿਖਾ ਸਕਦੇ ਹੋ ਕਿ ਆਸੇ-ਪਾਸੇ ਦੇ ਲੋਕ ਹਜੇ ਵੀ ਘਰਾਂ ਵਿੱਚ ਹੈ ਕਿ ਘਰ ਚੋਂ ਛੱਡ ਕੇ ਜਾ ਚੁੱਕੇ ਨੇ?
ਕੋਈ ਜਾ ਚੁੱਕੇ ਆ, ਕੋਈ ਇਸ ਤਰ੍ਹਾਂ ਬੰਨਾਂ ਬੁੰਨਾਂ ਦੇ ਬੈਠੇ ਆ ਜੀ, ਕੋਈ ਗੁਰਦੁਆਰਿਆਂ 'ਚ ਬੈਠੇ ਆ।
ਤੇ ਸੇਵਾ ਲਈ ਫਿਰ ਕੌਣ ਆ ਰਹੇ ਨੇ?
ਸੇਵਾ ਲਈ ਵੀ ਦੂਰਾਂ ਦੂਰਾਂ ਤੋਂ ਬਹੁਤ ਆਉਂਦੇ ਆ ਜੀ ਕੋਈ।
ਠੀਕ ਆ। ਆਪਾਂ ਜ਼ਿਆਦਾਤਰ ਵੇਖਦੇ ਹਾਂ ਕਿ ਜਦੋਂ ਵੀ ਕਿਸੇ ਵੀ ਭਾਰਤ ਵਿੱਚ ਕਿਸੇ ਸਥਾਨ ਤੇ ਕੋਈ ਮਾੜੀ ਘਟਨਾ ਵਾਪਰਦੀ ਆ ਜਾਂ ਹੜ੍ਹ ਆਉਂਦੇ ਆ ਜਾਂ ਭੁਚਾਲ ਆ ਜਾਂਦੇ ਨੇ, ਤੇ ਪੰਜਾਬੀ ਹੀ ਪਹਿਲਾਂ ਸਭ ਤੋਂ ਮਦਦ ਲਈ ਜਾਂਦੇ ਹਨ। ਕਿ ਤੁਹਾਡੇ ਕੋਲ ਕੋਈ ਬਾਹਰ ਦੀ ਸਟੇਟ ਦਾ ਬੰਦਾ ਆਇਆ?
ਨਹੀਂ, ਬਾਹਰ ਦਾ ਨਹੀਂ, ਇੱਧਰ ਆਪਣੇ ਸੰਗਤਾਂ ਹੀ ਆਉਂਦੀਆਂ ਪਿੰਡਾਂ ਦੀਆਂ ਰਲ ਰੁਲ ਕੇ।
ਅੱਛਾ, ਪੰਜਾਬ ਦੇ ਹੀ ਬੰਦੇ ਤੁਹਾਡੀ ਹੈਲਪ ਲਈ ਅੱਗੇ ਆ ਰਹੇ ਨੇ।
ਕਰਕੇ ਪਿੰਡਾਂ ਦੇ ਵਿੱਚੋਂ ਉਹ ਚਾਰਾ ਚੂਰਾ ਲੈ ਆਉਂਦੇ ਆ, ਕੋਈ ਖਾਣਾ ਖੂਣਾ ਥੋੜ੍ਹਾ ਥੋੜ੍ਹਾ ਦੇ ਜਾਂਦੇ ਆ ਵੀ ਰਸਦ ਬਸ।
ਕਿ ਦੇਖਿਆ ਜਾਂਦਾ ਬਾਪੂ ਜੀ, ਜਦੋਂ ਇਹ ਪਾਣੀ ਦਾ ਦਰ ਘਟੂਗਾ, ਅਸਲ 'ਚ ਤਾਂ ਉਦੋਂ ਹੀ ਪਤਾ ਲੱਗਣਾ ਕਿ ਜ਼ਮੀਨਾਂ ਦਾ ਕਿੱਦਾਂ ਨੁਕਸਾਨ ਹੋਇਆ ਹੈ। ਤੇ ਫਿਰ ਉਹ ਚੀਜ਼ਾਂ ਲਈ ਤੁਸੀਂ ਕਿਵੇਂ ਉਹ ਚੀਜ਼ਾਂ ਨਾਲ ਨਜਿੱਠੋਗੇ ਤੇ ਸਰਕਾਰ ਤੋਂ ਤੁਹਾਡੀ ਕੀ ਮੰਗ ਆ?
ਅਜੇ ਤਾਂ ਜੀ ਪਹਿਲੀਆਂ ਜਿਹੜੇ ਤੇਜ਼ ਆਪਣਾ ਰੇਤਾ ਪਈ, ਉਹ ਪੈਲੀਆਂ ਪੱਧਰੀਆਂ ਨਹੀਂ ਹੋਈਆਂ। ਇੱਕ ਫਸਲ ਲੱਗਣ ਲੱਗੀ ਸੀ ਮਾੜੀ ਮੋੜ, ਬਹੁਤ ਖਰਚਾ ਆ ਚੁੱਕਾ ਪੈਲੀਆਂ ਤੇ, ਰੇਤਾ ਪੈ ਗਈ, ਕਿਤੇ ਟੋਏ ਪੈ ਗਏ ਜੀ, ਬਹੁਤ ਔਖੇ ਹੋ ਗਏ। ਇੱਕੋ ਫਸਲ
ਕਿ ਦੇਖੋ, ਆਪਾਂ ਅੱਗੇ ਜਾ ਕੇ ਦੇਖ ਸਕਦੇ ਹਾਂ ਕਿ ਕਿੰਨਾ ਪਾਣੀ ਨੇ ਮਾੜਾ ਹਾਲ ਕੀਤਾ ਹੋਇਆ ਹੈ ਕਿ ਖੇਤਾਂ ਦਾ, ਫਸਲਾਂ ਦਾ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਕਿ ਲੋਕਾਂ ਦੀ ਹੈਲਪ ਲਈ ਸਾਡੇ ਪੰਜਾਬੀ ਭਰਾ ਹੀ ਅੱਗੇ ਆ ਰਹੇ ਨੇ। ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਪ੍ਰਸ਼ਾਸਨ ਤੁਹਾਡੀ ਕਿਸ ਤਰ੍ਹਾਂ ਮਦਦ ਕਰੇ?
ਪ੍ਰਸ਼ਾਸਨ ਨੇ ਜੀ ਕੀ ਮਦਦ ਕਰਨੀ ਹੈ, ਕੋਈ ਅਜੇ ਤੱਕ ਆਣ ਕੇ ਪਹੁੰਚਿਆ ਨਹੀਂ ਇੱਥੇ, ਕੋਈ ਨਹੀਂ ਪਹੁੰਚਿਆ।
ਤੁਹਾਡੀ ਕਿੰਨੀ ਜ਼ਮੀਨ ਸੀ ਇਸ ਏਰੀਏ ਵਿੱਚ?
ਜ਼ਮੀਨ ਜੀ ਸਾਡੀ ਸਾਰਿਆਂ ਦੀ, ਕੋਈ ਕਿਸੇ ਦੇ 8 ਕਿੱਲੇ, ਕਿਸੇ ਦੇ 10 ਕਿੱਲੇ, ਕਿਸੇ ਦੇ 20 ਕਿੱਲੇ, ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਵੱਡਾ ਜ਼ਿਮੀਂਦਾਰ ਉਸ ਤਰ੍ਹਾਂ ਹੀ ਉਹਦੀ ਪੈਲੀ ਆ।
ਠੀਕ।
ਤੇ ਸਾਰੇ ਵੇਖੋ ਕਿ ਇੱਕ ਫਸਲ ਕੋਈ ਦੀਂਹਦੀ ਕੋਈ ਇੱਥੇ, ਕੋਈ ਪੱਤਾ ਨਹੀਂ ਦਿਸਣ ਡਿਆ, ਸਾਰੀ ਥੱਲੇ ਨੱਪੀ ਗਈ ਆ।
ਕਿ ਕਿੰਨੇ ਕਿੰਨੇ ਫੁੱਟ ਇੱਥੇ ਆਮ ਪਾਣੀ ਚੜ੍ਹ ਚੁੱਕਿਆ ਹੈ?
ਹਾਂਜੀ, ਇਹ ਪਾਣੀ 7-8, 8 ਫੁੱਟ ਤੋਂ ਲੈ ਕੇ 8, 9-9 ਫੁੱਟ, 10-10 ਫੁੱਟ ਇੰਨਾ ਹੋ ਗਿਆ ਪਾਣੀ ਜੀ ਇੱਥੇ।
ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਨੇ ਕਿੰਨਾ ਨੁਕਸਾਨ ਕੀਤਾ ਹੈ। ਜੋ ਕਿਸਾਨ 1, 2, 3 ਤੋਂ ਜਾਂ 4 ਕਿੱਲਿਆਂ ਦਾ ਵਾਹੀ ਕਰਦੇ ਹੈ, ਤੁਸੀਂ ਦੇਖੋ ਕਿ ਉਸ ਕਿਸਾਨ ਨੂੰ ਉੱਠਣ ਲਈ ਬਹੁਤ ਸਮਾਂ ਲੱਗ ਜਾਣਾ ਹੈ। ਤੇ ਉਸ ਤਰ੍ਹਾਂ ਦੇ ਕਿਸਾਨਾਂ ਨਾਲ, ਉਸ ਤਰ੍ਹਾਂ ਦੇ ਬੰਦਿਆਂ ਨਾਲ ਸਰਕਾਰ ਨੂੰ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਹੈ। ਕਿ ਤੁਹਾਨੂੰ ਲੱਗਦਾ ਹੈ?
ਹਾਂਜੀ।
ਕਿ ਤੁਹਾਡੀ ਕੀ ਮੰਗ ਹੈ ਹੋਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ ਕਿ ਤੁਹਾਡੇ ਲਈ ਉਹ ਕੀ ਕਰ ਸਕਦੇ ਨੇ?
ਇਹੋ ਜੀ ਸਰਕਾਰ ਤੋਂ ਕਾਹਦੀ ਮੰਗ ਹੈ, ਇਹੋ ਹੀ ਵੀ ਫਸਲ ਤੋਂ ਹੁਣ ਗਾਂਹ ਜਿਹੜੀ ਕਣਕ ਬੀਜਣੀ, ਉਹਦੀ ਵੀ ਸਾਨੂੰ ਕੋਈ ਆਸ ਉਮੀਦ ਨਹੀਂ ਵੀ ਕਣਕ ਸਾਡੀ ਬੀਜੀ ਜਾਊਗੀ, ਕਦੋਂ ਜਾ ਕੇ ਪਾਣੀ ਲੱਥੂਗਾ, ਕੀ ਪਤਾ ਲੱਥੂਗਾ ਕਿ ਨਹੀਂ ਲੱਥੂਗਾ, ਇਹ ਗੱਲ ਦਾ ਹੁਣ ਕੀ ਪਤਾ ਵਾ।
ਕਿਉਂਕਿ ਪਾਣੀ ਬਹੁਤ
ਆ ਤੋੜ ਤਿੰਨ ਚਾਰ ਤਾਂ ਤੋੜ ਹੋ ਗਏ ਇੱਧਰ, ਇੱਕ ਤੋੜ ਪਹਿਲਾਂ ਆਇਆ, ਇੱਕ ਤੋੜ ਜਿਹੜੇ ਆਰਜੀ ਬੰਨ੍ਹਨ ਲੱਗੇ, ਤਿੰਨ ਚਾਰ ਤੋੜ ਉਹਨਾਂ ਦੇ ਵਿੱਚ ਹੋ ਗਏ ਆ। ਤੇ ਕੋਈ ਗਾਂਹ ਦੀ ਕੋਈ ਆਸ ਉਮੀਦ ਨਹੀਂ ਗੀ ਕੋਈ ਵੀ।
ਠੀਕ ਹੈ ਜੀ। ਕਿਉਂਕਿ ਪਾਣੀ ਬਹੁਤ ਹੀ ਉੱਪਰ ਮਾਤਰਾ ਤੱਕ ਚੜ੍ਹ ਚੁੱਕਿਆ ਹੈ। ਇਸ ਤਰ੍ਹਾਂ ਪਾਣੀ ਨੂੰ ਠੱਲ੍ਹ ਪਾਉਣੀ ਮੁਸ਼ਕਿਲ ਹੀ ਲੱਗ ਰਹੀ ਹੈ। ਸੋ ਚਾਹੀਦਾ ਹੈ ਕਿ ਲੋਕਾਂ ਵਿੱਚ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਸੁਧਾਰਨ ਲਈ ਸਾਨੂੰ ਵੱਧ ਤੋਂ ਵੱਧ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਜੋ ਉਹ ਇਸ ਤਰ੍ਹਾਂ ਦੀ ਮੁਸ਼ਕਿਲ ਨਾਲ ਠੱਲ੍ਹ ਪਾ ਸਕਣ।